ਇਹ ਪ੍ਰਿੰਕਲ ਜਿਹੜਾ ਹੈਗਾ ਇਹ 3 ਨੰਬਰ ਏਰੀਆ ਦੇ ਵਿੱਚ ਇਹਦਾ ਇੱਕ ਸ਼ਾਪ ਹੈ ਜਿੱਥੇ ਇਹ ਆਪਣੀ ਸ਼ਾਪ ਤੇ ਹਾਜ਼ਰ ਸੀ ਤਾਂ ਇਹ ਦੇ ਇਹਦੇ ਦੱਸਣ ਮੁਤਾਬਿਕ ਹੈ ਵੀ ਬੈਨੀਪਾਲ ਰਿਕਸ਼ਾ ਬੈਨੀਪਾਲ ਤੇ ਨਾਲ ਉਹਦਾ ਸਹਰਾ ਤੇ ਹੋਰ ਜਿਹੜੇ 3-4 ਲੋਕ ਜਿਨ੍ਹਾਂ ਨੇ ਆ ਕੇ ਮੇਰੇ ਤੇ ਫਾਇਰਿੰਗ ਕੀਤੀ ਤੇ ਉਹਦੇ ਵਿੱਚ ਮੇਰੇ ਜਿਹੜੇ ਇੰਜਰਡ ਹੋਇਆ ਤਾਂ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਨੇ ਜਿਹੜਾ ਦੱਸਿਆ ਵੀ ਉਹ ਹੁਣ ਹਾਲ ਦੀ ਕੜੀ ਠੀਕ-ਠਾਕ ਬੋਲਦਾ ਆਪਣੀ ਸਾਰੀ ਸਟੇਟਮੈਂਟ ਦੱਸਦਾ ਸਾਰੇ ਹਾਲਾਤਾਂ ਬਾਰੇ ਦੱਸ ਰਿਹਾ ਤਾਂ ਹੁਣ ਮੇਬੀ ਡਾਕਟਰ ਸਾਹਿਬ ਇਹਨੂੰ ਸ਼ਿਫਟ ਕਰ ਦੇਣਗੇ ਤੇ ਇਹਦਾ ਬੈਟਰ ਟਰੀਟਮੈਂਟ ਲੈਂਗੇ ਇਹਦੇ ਇਹਦੇ 3 ਤੋਂ 4 ਗੋਲੀਆਂ ਲੱਗੀਆਂ ਬਟ ਜੋ ਇਹਦੇ ਦੱਸਣ ਮੁਤਾਬਿਕ ਆ ਵੀ ਵਜ੍ਹਾ ਰੰਜਿਸ਼ ਕੀ ਹੈ ਵੀ ਇਹ ਕਿਉਂ ਹੋਇਆ ਜਿਹੜੀ ਵਜ੍ਹਾ ਰੰਜਿਸ਼ ਹੈ ਇਹਦੀ ਪਰਿਵਾਰਿਕ ਤੇ ਘਰੇਲੂ ਹੈ ਜਿਹੜਾ ਕੀ ਪਰਿਵਾਰਕ ਤੌਰ ਤੇ ਇਹਦੀ ਆਪਣੀ ਫੈਮਿਲੀ ਲਾਈਫ ਜਿਹੜੀ ਹੈ ਜਿਹੜੀ ਕੀ ਇਹਦੀ ਵਾਈਫ ਹੈ ਉਹ ਇਹਦੀ ਲਵ ਮੈਰਿਜ ਹੈ ਜਿਹੜੇ ਉਹ ਲੋਕ ਹੈ ਇਹਦੇ ਸਹੁਰੇ ਘਰ ਤੋਂ ਜਿਹੜਾ ਉਹ ਸਪੋਰਟ ਕਰਦੇ ਆ ਜਿਸ ਬੰਦੇ ਦਾ ਬੈਣੀਪਾਲ ਦਾ ਨਾਮ ਲੈ ਰਿਹਾ ਜੋ ਇਹਦੇ ਇਨ ਲਾਜ਼ ਦਾ ਬਹੁਤ ਨੇੜੇ ਦਾ ਤੇ ਇਹਦੇ ਦੱਸਣ ਮੁਤਾਬਿਕ ਹੈ ਵੀ ਪਹਿਲੋ ਉਸ ਲੇਡੀ ਦਾ ਵੀ ਜਿਹੜਾ ਰਿਸ਼ਤਾ ਹੈ ਉਸ ਲੜਕੇ ਨਾਲ ਹੋਣ ਵਾਲਾ ਆਪਸ ਜਿਹੜਾ ਇਸ ਤਰੀਕੇ ਦੀ ਇਹਨਾਂ ਦੀ ਵਜ੍ਹਾ ਰੰਜਿਸ਼ ਹੈ ਸਰ ਨੰਨੂ ਗੈਂਗਸੋ ਦਾ ਇੱਕ ਨਾਮ ਆ ਰਿਹਾ ਵਿੱਚ ਜਿਹੜਾ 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 ਨੰਨੂ ਦੀ ਗੱਲ ਕਰ ਰਹੇ ਹੋ ਬੈਨੀਪਾਲ ਪ੍ਰਿਸ਼ਬ ਬੈਨੀਪਾਲ ਲੀਲियस ਨੰਨੂ ਉਹ ਦੇ ਉਹਦੇ ਇਹਦੇ ਸੋਹਰੇ ਪਰਿਵਾਰ ਨਾਲ ਬਹੁਤ ਪਿਆਰ ਹੈ ਤੇ ਜੋ ਕਿ ਸੋਹਰੇ ਪਰਿਵਾਰ ਦੀ ਵਿਸ਼ੇ ਤੋਂ ਬਾਹਰ ਹੋ ਕੇ ਨੇ ਲੜਕੀ ਨਾਲ ਭਜਾ ਕੇ ਵਿਆਹ ਕਰਾਇਆ ਸੀ ਜਿਹੜਾ ਉਹ ਪਰਿਵਾਰ ਉਸ ਲੜਕੇ ਨਾਲ ਨੰਨੂ ਨਾਲ ਉਹਦਾ ਚੰਦਾ ਸੀ ਤੇ ਇਹੀ ਇਹਨਾਂ ਦੀ ਜਿਹੜੀ ਘਰੇਲੂ ਵਜ੍ਹਾ ਰੰਜਿਸ਼ ਹੈ ਕੁਝ ਦਿਨ ਤੋਂ ਇਹਨਾਂ ਦਾ ਆਪਸ 'ਚ ਟੈਲੀਫੋਨਿਕਲੀ ਤੇ ਵੀਡੀਓ ਚੈਟ ਤੇ ਆਪਸ 'ਚ ਇੱਕ ਦੂਜੇ ਨੂੰ ਅਬਿਊਜ਼ ਕਰ ਰਹੇ ਸੀ ਉਹਦੇ ਵੀ ਇਹਨੂੰ ਗਾਲਾਂ ਕੱਢੀਆਂ ਇਹਨੇ ਵੀ ਉਹਨੇ ਗੱਡੀਆਂ ਤੇ ਅੱਜ ਜਦੋਂ ਇਹਨੇ ਦੱਸਿਆ ਵੀ ਮੈਂ ਦੁਕਾਨ ਤੇ ਸੀ ਤੇ ਉੱਥੇ ਜਿਹੜਾ ਆ ਕੇ ਉਹਨੇ ਮੇਰੇ ਤੇ ਫਾਇਰਿੰਗ ਕੀਤੀ ਉਹਦੇ ਵਿੱਚ ਇਹਨਡੇ ਕੋਲ ਵੀ ਜਿਹੜਾ ਪਰਸਨਲ ਆਪਣਾ ਲਾਇਸੈਂਸੀ ਵੈਪਨ ਹੈਗਾ ਇਹਨੇ ਵੀ ਉਦੋਂ ਜਿਹੜੀ ਜੋਬੀ ਫਾਇਰ 'ਚ ਫਾਇਰ ਕੀਤੇ ਪੰਜ ਛੇ ਤੇ ਉਹਦੇ ਦੱਸਣ ਮਿਲਦਾ ਕਿ ਉਹਨਾਂ 'ਚੋਂ ਵੀ ਸ਼ਾਇਦ ਮੇ ਵੀ ਕੋਈ ਇੱਕ ਜਣਾ ਇੰਜਰਡ ਹੋਇਆ ਹੋਵੇ ਤੇ ਇਹ ਹੁਣ ਇੱਥੇ ਜ਼ੇਰੇ ਇਲਾਜ ਹੈ ਸਟੇਟਮੈਂਟ ਲਿਖ ਲਈ ਹੈ ਬਾਈ ਨੇਮ ਜਿਹੜਾ ਇਹਨੇ ਬੰਦੇ ਲਿਖਾਏ ਉਹਨਾਂ ਦੇ ਪਰਚਾ ਦਰਜ ਕਰ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਸਰ ਮੈਨੂੰ ਗੋਲੀ ਪਹਿਲਾਂ ਲੱਗੀ ਮੈਨੂੰ ਗੋਲੀ ਲੱਗੀ ਹਾਂ ਇੱਕ ਜਿਹੜਾ ਇੱਕ ਇਹ ਜਿਹੜਾ ਇੱਕ ਨਾਲ ਹੋ ਰਹੀ ਹੈ ਸਰ ਕਿੰਨੇ ਵਜੇ ਇਹਦੇ ਤਕਰੀਬਨ ਤਿੰਨ ਜਾਂ ਚਾਰ ਜੋ ਡਾਕਟਰ ਸਾਹਿਬ ਹਜੇ ਐਗਜ਼ਾਮਿਨ ਕਰ ਰਹੇ ਨੇ ਸਰ ਇਹਨਾਂ ਟਾਈਡ ਏਰੀਆ ਸੀਗਾ ਉੱਥੋਂ ਭੱਜ ਜਿਹੜੇ ਹੈਗੇ ਨੇ ਉਹ ਕਾਮਯਾਬ ਹੋ ਜਾਂਦੇ ਨੇ ਕਾਫੀ ਸ਼ੌਕ ਫੜੇ ਹੁੰਦੇ ਨੇ ਜੁਪੀਆ ਲੈਡੀ ਦੁਦ ਦੇ ਗੱਲ ਉਹ ਬੰਦੇ ਅਸੀਂ ਦੁਕਾਨ ਤੇ ਆਏ ਵਿਦਿਆਰਥੀ ਜਿਹੜਾ ਫਾਇਰ ਕੀਤਾ ਪਰ ਇਮੀਡੀਏਟਲੀ ਇਹਨੇ ਅੱਗੇ ਰਿਪੋਰਟ ਪੈਕ ਉਤੇ ਫਾਇਰ ਲਾਈਸੈਂਸੀ ਵੈਪਨ ਦੇ ਤੇ ਉਹ ਤੋਂ ਬਾਅਦ ਉੱਥੋਂ ਭੱਜ ਗਿਆ ਸੀਸੀਟੀਵੀ ਦੇ ਸਾਹਮਣੇ ਆਇਆ ਸੀ ਨਿਕਲ ਗਿਆ ਤਿੰਨ ਤੋਂ ਚਾਰ ਆਦਮੀ ਇਹ ਦੱਸਣ ਮੁਤਾਬਕ ਹੈ ਵੀ ਅੰਦਰ ਦੋ ਐ ਸੀ ਬਾਕੀ ਉਹਨਾਂ ਇੱਕ ਦੋ ਹੋਰ ਸੀ ਉਹਨਾਂ ਦੇ ਰਿਲੇਸ਼ਨਸ਼ਿਪ ਕਿਸ ਤਰ੍ਹਾਂ ਨਹੀਂ ਹੈਗੀ ਉਹਨਾਂ ਦਾ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਹੈ ਹੁਣ ਹਜੇ ਗੱਲ ਕਰ ਰਿਹਾ ਬਟ ਇਹਦੇ ਜਿਹੜਾ ਸਿਟੀ ਸਕੈਨ ਵਗੈਰਾ ਕਰਾ ਰਹੇ ਆ ਤਾਂ ਫਿਰ ਉਹ ਤੋਂ ਬਾਅਦ ਡਾਕਟਰ ਸਾਹਿਬ ਅੱਗੇ ਫਰਦਰ ਸਾਨੂੰ ਦੱਸ ਸੀਸੀਟੀਵੀ ਕੁਝ ਕਬਜ਼ੇ ਦੀ ਟੀਵੀ ਆ ਰਹੀ ਆਪਣੇ ਕੋਲ ਸੀਸੀਟੀਵੀ ਵਗੈਰਾ ਸੀ ਫੁਟੇਜ ਚ ਲੈ ਲਈ ਆ ਔਰ ਇਹਦੇ ਵਿੱਚੋਂ ਨੇ ਖੁਦ ਬਾਈ ਨੇਮ ਜਿਹੜਾ ਮੁਕਦਮਾ ਦਰਜ ਕਰਾਇਆ ਔਰ ਸਾਰੇ ਬੰਦਿਆਂ ਨੂੰ ਜਿਹੜਾ ਪਛਾਣਦਾ ਸਰ ਪਰਿਵਾਰ ਮਤਲਬ ਧਮਕੀਆਂ ਮਿਲ ਰਹੀਆਂ ਲਗਾਤਾਰ ਉਸ ਨੂੰ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਾ ਵੀ ਇਹਦਾ ਪਰਿਵਾਰਿਕ ਰੌਲਾ ਵਾਈਫ ਜਿਹੜੀ ਇਹਦੀ ਹੁਣੇ ਥੋੜੀ ਦੇਰ ਪਹਿਲਾਂ ਮੈਰਿਜ ਹੋਈ ਸੀ ਉਸ ਤੋਂ ਬਾਅਦ ਇਹਦੀ ਵਾਈਫ ਕਿਸੇ ਤਰ੍ਹਾਂ ਨਾਲ ਘਰੇਲੂ ਪ੍ਰੋਬਲਮ ਕਰਕੇ ਜਿਹੜੀ ਵਾਈਫ ਐ ਤੋਂ ਡਾਈਵੋਰਸ ਲੈ ਰਹੀ ਉਹ ਪੇਕੇ ਘਰ ਚਲੇ ਗਈ ਆ ਵਾਪਸ ਤਾਂ ਉਹਦੇ ਜਿਹੜਾ ਕਾਰਨ ਹੈ ਉਹ ਇਹ ਬੈਨੀਪਾਲ ਜਿਹੜਾ ਨੰਨੂ ਆ ਉਹੀ ਆ ਤਾਂ ਇਹੀ ਇਹਨਾਂ ਦੀ وجہ ਰੰਜਸ਼ ਸੀ ਸਰ ਜੀ ਇੱਕ ਕਲੀਅਰ ਕਰ ਦਿਓ ਕਿੰਨੇ ਬੰਦੇ ਆਏ ਸੀ ਗੋਲੀਆਂ ਮਾਰਨ ਕਿ ਕੁਝ ਕੁਛ ਸੀ ਉਹਨੇ 3 3 ਤੋਂ 4 ਬੰਦੇ ਦੱਸੇ ਆ ਤੇ ਜਿਹੜੇ ਅਸੀਂ ਹੁਣ ਉਹਦੀ ਸਟੇਟਮੈਂਟ ਲਿਖ ਕੇ ਬਾਈ ਨੇਮ ਜਿਹੜਾ ਮਕਦਮਾ ਦਰਜ ਕਰ ਰਹੇ ਹਾਂ ਧੰਨਵਾਦ ਤੁਹਾਡਾ ਧੰਨਵਾਦ